ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਸੰਭਾਲ ਘਰ, ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਜੋ ਸੇਵਾਵਾਂ ਚੱਲ ਰਹੀਆਂ ਨੇ, ਉਸੇ ਲੜੀ ਤਹਿਤ ਅੱਜ ਤਰੀਕ ਪੰਜ ਜੂਨ ਦੋ ਹਜ਼ਾਰ ਚੌਵੀ ਅਸੀਂ ਪਹੁੰਚੇ ਜੀ ਨਗਰ ਜੌਲ ਢਾਹੇ ਵਾਲਾ ਤੇ ਲੋਹਾਰ ਦੀ ਜਿਹੜੀ ਹੱਦ ਆ, ਜਿਹੜੀ ਮੇਨ ਸੜਕ ਜਾਂਦੀ ਹੈ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸਥਾਨ ਹੈ, ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਬਣਿਆ। ਉੱਥੇ ਜੋ ਸਾਹਮਣੇ ਆਪ ਜੀ ਨੂੰ ਬਜ਼ੁਰਗ ਦਿਖਾਈ ਦੇ ਰਹੇ ਨੇ, ਲਗਭਗ ਅੱਜ ਤੋਂ ਤੀਹ ਸਾਲ ਪਹਿਲਾਂ ਜਿਹੜੇ ਮਹਾਂਪੁਰਖ ਬਾਬਾ ਦਲੇਰ ਸਿੰਘ ਜੀ ਹਰਿਆਣਾ ਜਿਨ੍ਹਾਂ ਦਾ ਸਥਾਨ ਹੈ, ਉਹਨਾਂ ਦੇ ਸੇਵਾਦਾਰ ਰਹੇ ਨੇ, ਉਹਨਾਂ ਦੇ ਗੁਰਮੰਤਰ ਲਏ ਨੇ ਤੇ ਸੰਤ ਦਵਿੰਦਰ ਸਿੰਘ ਜੀ ਸ਼ਾਹਪੁਰ ਵਾਲਿਆਂ ਦੇ ਇਹ ਗੁਰਭਾਈ ਨੇ। ਇੱਥੇ ਇਹਨਾਂ ਬੜੀਆਂ ਸੇਵਾਵਾਂ ਇਹਨਾਂ ਗੁਰਮੁਖ ਪਿਆਰਿਆਂ ਦੇ ਦੱਸਣ ਦੇ ਮੁਤਾਬਕ, ਜਿੰਨੇ ਵੀ ਆ ਭਾਈ ਪ੍ਰਗਟ ਹੋਣੀ ਜਾਂ ਇੱਥੋਂ ਦੇ ਮੋਹਤਬਰ ਨੇ, ਦੱਸਣ ਦੇ ਮੁਤਾਬਕ ਕਿ ਇਹਨਾਂ ਨੇ ਬੜੀ ਸੇਵਾ ਕੀਤੀ ਹੈ। ਤੇ ਇੱਦਾਂ ਵਾ ਵੀ ਹਰ ਇੱਕ ਬੰਦੇ ਨੂੰ ਤੰਦਰੁਸਤੀ ਦੀ ਲੋੜ ਹੈ ਤੇ ਪਤਾ ਨਹੀਂ ਕਦੋਂ ਕਿੱਥੇ ਕਿੰਨੇ ਡੈਮੇਜ ਹੋ ਜਾਣਾ, ਕਿਹਦਾ ਕੀ ਅੰਗ ਕਿੱਥੇ ਖਲੋ ਜਾਣਾ। ਤੇ ਇਹਨਾਂ ਨੂੰ ਕੁਝ ਸਮਾਂ ਪਹਿਲਾਂ ਅ, ਲੱਤਾਂ ਇਹਨਾਂ ਦੀਆਂ ਕੰਮ ਕਰਨੋਂ ਹਟ ਗਈਆਂ ਤੇ ਇਹ ਕਾਫੀ ਸਮੇਂ ਤੋਂ, ਅੱਜ ਤੋਂ ਲਗਭਗ ਤਿੰਨ ਚਾਰ ਸਾਲ, ਇਸ ਨਗਰ ਦੇ ਸੱਜਣਾਂ ਨੇ, ਆ ਨੌਜਵਾਨ ਵੀਰ ਖਲੋਤੇ ਨੇ, ਇਹਨਾਂ ਸਾਰਿਆਂ ਨੇ ਇਹਨਾਂ ਦੀ ਸੇਵਾ ਸੰਭਾਲ ਕੀਤੀ ਹੈ। ਪਰ ਇਹ ਚੌਵੀ ਘੰਟੇ ਦੀ ਸੇਵਾ ਮੰਗਦੇ ਨੇ, ਇਹਨਾਂ ਦੇ ਕੋਲ ਚੌਵੀ ਘੰਟੇ ਬੰਦਾ ਚਾਹੀਦਾ। ਸੋ ਇਸੇ ਮੁੱਦੇ ਨੂੰ ਅ, ਮੁੱਖ ਰੱਖਦਿਆਂ ਅ, ਮੇਰੀ ਡਿਊਟੀ ਮੇਰੇ ਵੀਰ ਅ, ਮੰਗਲ ਸਿੰਘ ਜੋ ਜਵੰਦਾ ਕਲਾਂ ਤੋਂ ਨੇ, ਉਹਨਾਂ ਨੇ ਲਾਈ ਸੀ ਪ੍ਰਗਟ ਸਿੰਘ ਦੇ ਰਾਹੀਂ, ਤੇ ਅਸੀਂ ਇਹਨੂੰ ਅੱਜ ਲੈਣ ਵਾਸਤੇ ਬਜ਼ੁਰਗਾਂ ਨੂੰ ਆਏ ਹਾਂ, ਬਾਬਾ ਜੀ ਨੂੰ ਲੈਣ ਵਾਸਤੇ ਆਏ ਹਾਂ। ਤੇ ਸਤਿਗੁਰੂ ਜੀ ਮਿਹਰ ਰਹਿਮਤ ਕਰੇ, ਇਹਨਾਂ ਦੀ ਸੇਵਾ ਕਰਨ ਦਾ ਮੈਨੂੰ ਬਲ ਬਖਸ਼ੇ, ਸੰਗਤਾਂ ਨੂੰ ਬਲ ਬਖਸ਼ੇ ਤੇ ਅਸੀਂ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਨਿਭਾ ਸਕੀਏ। ਸਤਿਗੁਰੂ ਜੀ ਮਿਹਰ ਰਹਿਮਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਆ ਉਹ ਵੀਰ ਕਹਿੰਦਾ ਵੀ ਇਹਨਾਂ ਨੇ ਆਪ ਆਪੇ ਵਰਤਣਾ। ਕੋਈ ਨਾਰਾਜ਼ਗੀ ਤਾਂ ਨਹੀਂ ਨਾ? ਕੋਈ ਨਾਰਾਜ਼ਗੀ ਨਹੀਂ ਨਾ? ਖੁਸ਼ੀ ਨਾਲ ਜਾ ਰਹੇ ਹੋ ਨਾ? ਅਸੀਸਾਂ ਦੇ ਕੇ ਜਾਓ ਇਸ ਲੰਗਰ ਨੂੰ, ਇਹਨਾਂ ਸੇਵਾਦਾਰਾਂ ਨੂੰ, ਇਹ ਚੜ੍ਹਦੀ ਕਲਾ ਰਵੇ ਲੰਗਰ ਵਰਤਦਾ ਰਹੇ।
ਬਾਬਾ ਜੀ, ਇਹ ਤੇਰੇ ਕੋਲ ਆਇਆ ਕਰਾਂਗੇ, ਇਹ ਨਾ ਆਖਿਓ ਕਿਤੇ।
ਇਹ ਆਇਆ ਕਰਨਗੇ ਤੁਹਾਨੂੰ ਮਿਲਣ ਵਾਸਤੇ। ਇਹ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਆ।
ਬਾਬਾ ਜੀ, ਭਾਂਡੇ ਰੱਖ, ਇਹ ਭਾਂਡੇ ਪਾਸੇ
ਰੱਖ ਦੋ, ਰੱਖ ਦੋ, ਕੋਈ ਨਹੀਂ, ਰੱਖ ਦਿਓ, ਰੱਖ ਦਿਓ ਜਿਹੜੇ ਵੀ ਆ।
ਰਾਤ ਦੇ ਪਾ ਦੇ ਲਫਾਫੇ ਸਾਰੇ ਭਾਂਡੇ ਸੁਣੂ ਓਏ ਓਏ ਜਸ਼ਨ ਹੋ।
ਸਾਡਾ ਨਗਰ ਦੁਸਹਿਰਾ ਪਰਮਾਂ ਤੋਂ ਅੱਗੇ।
ਉਹ ਵੀ ਚਲਾਉਂਦੇ ਆ ਜਾਂ ਸਾਹਮਣੇ ਵਾਲੇ ਲੱਪੇ ਲੱਪੇ ਸਾਹਮਣੇ ਆਓ।
ਨਹੀਂ ਬਾਬਾ ਜੀ, ਮਗਰ ਸੀਟ ਹੈਗੀ ਆ।
ਐਂ ਕਰਕੇ ਲਾਈ ਨਾ, ਐਂ ਘੁਮਾ ਦੇ ਏਦਾਂ ਮੰਜਾ ਘੁਮਾ ਦੇ ਤੇ ਉਧਰ ਨੂੰ ਪਰੇ ਲਾ ਦੇ, ਉਦਾਂ ਹੀ ਕੁਛ ਕਰਕੇ ਚੜਾ ਦੇ। ਆ ਬਾਰੀ ਫੜ ਕੇ
ਇਹਨਾਂ ਆਪਣੇ ਆਪ
ਮਾੜਾ ਹੋ ਜਾ ਮਜਰੂ, ਮਾੜਾ ਮੰਜਾ ਫੜ।
ਆ ਦੂਜੀ ਨਾ ਦਵਾਈ ਇਹਨਾਂ ਦੀ ਉਹ ਵਾਲੀ। ਅੱਛਾ, ਨਹੀਂ ਨਹੀਂ, ਉਹ ਦੂਜੀ ਦਵਾਈ ਉੱਥੋਂ ਵਾਲੀ ਬ੍ਰਹਮਪੁਰ।
ਬ੍ਰਹਮਪੁਰ ਜਿਹੜਾ ਦਵਾਈ ਜਿਹੜੀ ਚੱਲਦੀ ਇਹਨਾਂ ਦੀ।
ਇਹ ਇਹ ਬਾਅਦ ਚ ਮੋਢਿਆਂ ਨੂੰ ਫੜੋ, ਜਣਾ ਬਾਰੀ ਫੜ ਕੇ ਰੱਖੋ।
ਉਹ ਬਾਪ
ਅਹ ਆਪਣੇ ਹਰਜੀਤ, ਥੱਲੇ ਨਾ ਪਤਰੀ ਪਤਰੀ ਨਾ ਵੱਜੇ। ਬਿਲਕੁਲ ਇਨਵਰਸ ਹੋ ਗਿਆ ਜੀ ਇਹਦਾ ਬੋਡੀ।
ਮੰਜੇ ਤੋਂ ਫੜੋ ਤੇ ਮੰਜੇ ਤੋਂ ਮੰਜਾ ਤੋਂ ਪਰੇ ਕਰ ਲੈਣਾ।
ਨਹੀਂ, ਉੱਤੇ ਚੜ ਜਾਓ ਮੰਜੇ ਤੇ।
ਥੱਲੇ ਹੱਥ ਪਾ ਲਓ, ਲੱਤਾਂ ਨੂੰ ਹੱਥ।